ਇੱਕ ਵਾਰ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਜਾਤੀ ਦਾ ਭਲਾ ਕਰਦੇ ਹੋਏ ਹਰਦੁਆਰ ਵਿਖੇ ਪਹੁੰਚੇ ਹਰਦੁਆਰ ਹਿੰਦੂ ਲੋਕਾਂ ਦਾ ਮਹਾਨ ਤੀਰਥ ਸਥਾਨ ਮੰਨਿਆ ਜਾਂਦਾ ਹੈ ਇੱਥੇ ਲੋਕ ਆਪਣੇ ਪਿਤਰਾ ਨੂੰ ਮੁਕਤ ਕਰਾਉਣ ਲਈ ਬ੍ਰਾਹਮਣਾਂ ਦੇ ਰੀਤੀ ਰਿਵਾਜਾਂ ਦੇ ਪਾਲਨ ਕਰਦੇ ਹਨ ਜਦੋਂ ਗੁਰੂ ਸਾਹਿਬ ਜੀ ਇੱਥੇ ਪਹੁੰਚੇ ਤਾਂ ਉਸ ਸਮੇਂ ਸੂਰਜ ਉਗ ਰਿਹਾ ਸੀ ਉਸ ਵੇਲੇ ਸਾਰੇ ਪੰਡਤ ਗੰਗਾ ਨਦੀ ਵਿੱਚ ਵੜ ਕੇ ਸੂਰਜ ਵੱਲ ਮੁੱਖ ਕਰਕੇ ਪਾਣੀ ਸੁੱਟਣ ਲੱਗੇ ਸਨ। ਉਹਨਾਂ ਦਾ ਵਿਸ਼ਵਾਸ ਸੀ ਕਿ ਪਾਣੀ ਉਹਨਾਂ ਦੇ ਪਿਤਰਾਂ ਤੱਕ ਪਹੁੰਚ ਰਿਹਾ ਹੈ। ਗੁਰੂ ਸਾਹਿਬ ਉਹਨਾਂ ਦੇ ਝੂਠੇ ਵਿਸ਼ਵਾਸ ਨੂੰ ਦੂਰ ਕਰਨਾ ਚਾਹੁੰਦੇ ਸਨ। ਸੋ ਗੁਰੂ ਸਾਹਿਬ ਆਪਣੇ ਕੱਪੜੇ ਲਾ ਕੇ ਗੰਗਾ ਨਦੀ ਵਿੱਚ ਜਾ ਵੜੇ ਤੇ ਪश्चਮ ਵੱਲ ਮੁੱਖ ਕਰਕੇ ਛੇਤੀ ਛੇਤੀ ਪਾਣੀ ਸੁੱਟਣ ਲੱਗੇ। ਇਹ ਦੇਖ ਕੇ ਪੰਡਤ ਬਹੁਤ ਹੈਰਾਨ ਹੋਏ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਆਏ ਤੇ ਕਹਿਣ ਲੱਗੇ ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਸੂਰਜ ਸਾਹਮਣੇ ਪੂਰਬ ਵੱਲੋਂ ਚੜ ਰਿਹਾ ਹੈ ਤੁਸੀਂ ਪੱਛਮ ਵੱਲ ਪਾਣੀ ਸੁੱਟ ਰਹੇ ਹੋ ਬ੍ਰਾਹਮਣ ਗੁਰੂ ਜੀ ਨੂੰ ਕਹਿਣ ਲੱਗੇ ਤੁਸੀਂ ਪਾਣੀ ਲੈੰਦੇ ਵੱਲ ਕਿਉਂ ਸੁੱਟ ਰਹੇ ਹੋ ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ ਪਹਿਲਾਂ ਤੁਸੀਂ ਦੱਸੋ ਤੁਸੀਂ ਚੜਦੇ ਵੱਲ ਪਾਣੀ ਕਿਉਂ ਸੁੱਟ ਰਹੇ ਹੋ ਇਹ ਸੁਣ ਕੇ ਸਾਰੇ ਬੋਲ ਉੱਠੇ ਅਸੀਂ ਆਪਣੇ ਪਿਤਰਾਂ ਨੂੰ ਪਾਣੀ ਪਹੁੰਚਾ ਰਹੇ ਹਾਂ ਗੁਰੂ ਜੀ ਕਹਿੰਦੇ ਤੁਹਾਡੇ ਪਿਤਰ ਕਿੰਨੀ ਦੂਰ ਨੇ ਬ੍ਰਾਹਮਣ ਕਹਿਣ ਲੱਗੇ ਦੂਜੀ ਦੁਨੀਆ ਵਿੱਚ ਕਰੋੜਾਂ ਮੀਲ ਦੂਰ ਨੇ ਤੁਸੀਂ ਦੱਸੋ ਲੈੰਦੇ ਵੱਲ ਪਾਣੀ ਕਿਉਂ ਛੋਟ ਰਹੇ ਹੋ ਗੁਰੂ ਜੀ ਕਹਿਣ ਲੱਗੇ ਪੰਜਾਬ ਮੇਰੀ ਖੇਤੀ ਹੈ 250 ਮੀਲ ਦੂਰ ਹੈ ਮੈਂ ਉੱਥੇ ਪਾਣੀ ਪਹੁੰਚਾ ਰਿਹਾ ਹਾਂ ਗੁਰੂ ਜੀ ਦੀ ਗੱਲ ਸੁਣ ਕੇ ਬ੍ਰਾਹਮਣ ਹੱਸਣ ਲੱਗ ਪਏ ਕਹਿੰਦੇ ਉੱਥੇ ਪਾਣੀ ਕਿਵੇਂ ਪਹੁੰਚੇਗਾ ਗੁਰੂ ਜੀ ਨੇ ਕਿਹਾ ਤੁਹਾਡਾ ਪਾਣੀ ਪਿੱਤਰਾਂ ਤੱਕ ਕਿਵੇਂ ਪਹੁੰਚੇਗਾ ਗੁਰੂ ਜੀ ਦੀ ਗੱਲ ਸੁਣ ਕੇ ਅੱਖਾਂ ਖੁੱਲ ਗਈਆਂ ਕਹਿਣ ਲੱਗੇ ਸਾਡੇ ਪਿੱਤਰ ਮਾਤਾ ਪਿਤਾ ਦੀ ਸੇਵਾ ਨੂੰ ਹੀ ਕੀਤਾ ਜਾ ਸਕਦਾ ਹੈ ਇਸ ਤਰ੍ਹਾਂ ਸਾਰਿਆਂ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦਾ ਕਰਨ ਕਰ ਲਿਆ ਸੰਗਤ